ਇੱਕੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਦੇ ਜਿਹੜੇ ਦਿਨ ਨੇ, ਧੰਨ ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪਰਿਵਾਰ ਦੇ ਉੱਪਰ ਜਿਹੜਾ ਸਮਾਂ ਆਇਆ ਸੀ, ਇਹਨਾਂ ਸੱਤਾਂ ਦਿਨਾਂ ਦੇ ਵਿੱਚ ਸਾਰਾ ਸਰਬੰਸ ਆਨੰਦਾਂ ਦੀ ਪੁਰੀ, ਸਾਰਾ ਕੁਝ ਖੇਰੂ ਖੇਰੂ ਹੋ ਗਿਆ ਸੀ ਪਿਆਰੇ। ਪਰ ਜੇ ਨਹੀਂ ਡੋਲੇ ਬਾਜਾਂ ਵਾਲੇ ਤਾਂ ਆਪ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸਨ, ਉਹਨਾਂ ਦਾ ਡੋਲਣਾ ਹੀ ਕੀ ਸੀ। ਧੰਨ ਮਾਤਾ ਗੁਜਰ ਕੌਰ ਜੀ ਨਹੀਂ ਡੋਲੇ, ਸਾਹਿਬਜ਼ਾਦੇ ਨਹੀਂ ਡੋਲੇ, ਮਾਤਾਵਾਂ ਨਹੀਂ ਡੋਲੀਆਂ ਤੇ ਕੀ ਸੀ ਪੱਲੇ ਉਹਨਾਂ ਦੇ? ਪਰਮਾਤਮਾ ਦਾ ਨਾਮ, ਬੰਦਗੀ ਸੀ ਪੱਲੇ, ਸਿਮਰਨ ਦਾ ਚੌਂਕੜਾ ਸੀ ਉਹਨਾਂ ਦੇ ਕੋਲ, ਤਾਂ ਹੀ ਨਹੀਂ ਡੋਲੇ ਪਿਆਰੇ। ਸਾਡੇ ਤੇ ਥੋੜਾ ਜਿਹਾ ਦੁੱਖ ਤਕਲੀਫ ਆ ਜੇ ਨਾ ਸੀ, ਸਾਡੇ ਭਾਅ ਦੀ ਬਣ ਜਾਂਦੀ ਹੈ। ਪਰ ਇੱਧਰ ਸੱਤ ਅੱਠ ਮਹੀਨਿਆਂ ਦਾ ਘੇਰਾ ਅਨੰਦਪੁਰ ਸਾਹਿਬ ਨੂੰ, ਉਸ ਘੇਰੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਿੰਘ ਸ਼ਹੀਦ ਹੋ ਗਏ। ਅੰਤ ਅਨੰਦਪੁਰ ਸਾਹਿਬ ਨੂੰ ਧੰਨ ਬਾਜਾਂ ਵਾਲੇ ਪਾਤਸ਼ਾਹ ਜੀ ਨੂੰ ਅਨੰਦਪੁਰ ਸਾਹਿਬ ਨੂੰ ਛੱਡਣਾ ਪਿਆ, ਆਨੰਦਾਂ ਦੀ ਪੁਰੀ ਨੂੰ ਛੱਡਣਾ ਪਿਆ। ਧੰਨ ਬਾਜਾਂ ਵਾਲਾ ਪਾਤਸ਼ਾਹ, ਉਹਨਾਂ ਦਾ ਸਾਰਾ ਪਰਿਵਾਰ ਨਾਲ ਜਿੰਨੀਆਂ ਸੰਗਤਾਂ ਬਚੀਆਂ, ਕਿਉਂਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਪਿਆਰਿਓ ਇਕੱਲੇ ਮਨੁੱਖ ਨਹੀਂ, ਇਨਸਾਨ ਹੀ ਨਹੀਂ, ਪਾਤਸ਼ਾਹ ਦੇ ਜਿਹੜੇ ਜਾਨਵਰ ਸਨ, ਘੋੜੇ ਸਨ, ਕੋਈ ਹੋਰ ਮੱਝਾਂ ਗਾਵਾਂ ਸਨ, ਬੜੇ ਭੁੱਖ ਤੇ ਪਿਆਸ ਨਾਲ ਚੜ੍ਹਾਈ ਕਰ ਗਏ ਪਿਆਰੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਪਰ ਜਦੋਂ ਮੇਰੇ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਆਨੰਦਾਂ ਦੀ ਪੁਰੀ ਦੇ ਤੋਂ ਬਾਹਰ ਪੈਰ ਰੱਖਿਆ ਨਾ, ਤੇ ਆਨੰਦਾਂ ਦੀ ਪੁਰੀ ਭੁੱਬਾਂ ਮਾਰ ਮਾਰ ਰੋਂਦੀ, ਭੁੱਬਾਂ ਮਾਰ ਮਾਰ ਕੇ, ਬਾਜਾਂ ਵਾਲਿਆ ਮੈਨੂੰ ਕਿੱਥੇ ਛੱਡ ਕੇ ਚੱਲੇ? ਬਾਹਰ ਜਾ ਕੇ ਸੁਣ ਲਓ ਭਾਈ। ਬਾਜਾਂ ਵਾਲਿਆ ਮੈਨੂੰ ਕਿੱਥੇ ਛੱਡ ਕੇ ਚੱਲੇ ਹੋ? ਤੁਹਾਡੇ ਤੋਂ ਬਗੈਰ ਮੇਰੇ ਮੇਰਾ ਉਜਾੜਾ, ਕਿਉਂਕਿ ਗੁਰੂ ਤੋਂ ਜੇ ਪਾਸੇ ਵੇਖਾਂਗੇ ਨੇ ਤੇ ਉਜਾੜਾ ਪਿਆਰਿਓ। ਸਿੱਖ ਵਾਸਤੇ ਜਿਵੇਂ ਸਾਡਾ ਜਨਮ ਹੋਵੇ ਸਿੱਖਾਂ ਦੇ ਘਰ ਵਿੱਚ, ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੋਂ ਬਗੈਰ ਜਦੋਂ ਅਸੀਂ ਪਾਸੇ ਦੇਖਦੇ ਹਾਂ, ਸਾਡੇ ਵਾਸਤੇ ਉਜਾੜਾ ਹੈ। ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰ ਸਾਡੇ ਵਾਸਤੇ ਸੁੱਖਾਂ ਦੀ ਖਾਣ ਹੈ। ਪਾਸੇ ਵੇਖਾਂਗੇ ਤੇ ਉਜਾੜਾ। ਇਵੇਂ ਅਨੰਦਪੁਰ ਸਾਹਿਬ ਦੀ ਧਰਤੀ ਵੀ ਕੂਕਾ ਮਾਰ ਮਾਰ ਕੇ, ਭੁੱਬਾਂ ਮਾਰ ਮਾਰ ਕੇ ਰੋਂਦੀ ਹੈ।